ਇਹ ਇੱਥੇ ਤਾਰ ਆ ਜਾਂਦੀ?
ਹਾਂ, ਆਹ ਬਾਬੇ ਦਰਗਾਹ ਆ ਗਈ। ਕੱਲ੍ਹ ਅਸੀਂ ਉੱਥੇ ਗਏ ਆਂ ਤੇ ਬਾਬੇ ਦੇ ਮਣੇ ਮਣੇ ਨਾ, ਮੰਨ ਲਓ ਪੱਕੀ ਥਾਂ ਹੈ, ਉਹ ਉੱਚੀ ਹੈ ਤੇ ਬਾਹਰ ਕੱਚੀ ਥਾਂ ਤੇ ਮਣੇ ਮਣੇ ਪਾਣੀ ਫਿਰਦਾ।
ਅੱਛਾ।
ਦਰਿਆ ਇੱਧਰ ਪੈ ਜਾਂਦਾ ਦੂਰ ਤੇ ਇੱਧਰ ਨੇੜੇ ਲਗਾ ਆਉਂਦਾ ਜੀ। ਐਂ ਘੁੰਮ ਕੇ ਲਗਾਣਾ ਇਹਨੇ। ਉਹ ਆਰਮੀ ਆਉਂਦਾ ਹੈ।
ਪਾਣੀ ਹੈਗਾ ਦਰਿਆ ਦਾ ਇੱਥੇ ਆਇਆ ਹੋਇਆ, ਇਹ ਕਿਸ ਤਰ੍ਹਾਂ ਦੇ ਹਾਲਾਤ ਹੈਗੇ?
ਹਾਲਾਤ ਜੀ ਬਹੁਤ ਮਾੜੇ ਨੇ ਵੀ ਪਾਣੀ ਵੱਧਦਾ ਜਾਂਦਾ ਹੈ।
ਠੀਕ ਹੈ। ਕਿੰਨੀ ਇਹ ਤੁਹਾਡੀ ਜ਼ਮੀਨ ਹੈਗੀ ਇੱਧਰ?
ਇੱਧਰ ਸਾਡੀ 7 ਕਿੱਲੇ।
ਸਾਰੀ ਡੁੱਬ ਗਈ?
ਹਾਂ, ਸਾਰੀ ਡੁੱਬ।
ਇਹ ਚਾਰ ਪੰਜ ਘਰ ਨੇ।
ਤੇ ਹੋਰ ਜਿਹੜੇ ਹੈਗੇ ਇੱਥੇ ਕਿੱਡੇ ਕਿਸਾਨ ਕਿੰਨੇ ਮੰਨ ਲਓ ਹੈਗੇ
ਦੋ ਤਿੰਨ ਤਿੰਨ ਕਿੱਲਿਆਂ ਵਾਲੇ, ਚਾਰ ਚਾਰ ਕਿੱਲਿਆਂ ਵਾਲੇ।
ਤੇ ਕੋਈ ਪ੍ਰਸ਼ਾਸਨ ਦਾ ਕੋਈ ਇੱਥੇ ਅਧਿਕਾਰੀ ਆਇਆ ਸੀਗਾ?
ਅਧਿਕਾਰੀ ਉਹ ਦਈ ਆ, ਉਹਨੇ ਕੱਲ੍ਹ ਚਾਰ ਚੂਰ ਭੇਜਿਆ ਮੱਝਾਂ ਦਾ ਖਾਣਾ, ਬਸ ਇਸ ਤਰ੍ਹਾਂ।
ਬਾਕੀ ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈਗੀ ਹਾਲੇ?
ਖਤਰਾ ਜੀ, ਪਾਣੀ ਪਿੱਛੋਂ ਵਧਦਾ ਜਾਂਦਾ ਹੈ, ਵੀ ਖਤਰੇ ਵਾਲੀ ਨਹਿਰ ਟੁੱਟ ਗਈ ਤਾਂ ਫਿਰ ਤਾਂ ਪਾਣੀ ਖਤਰੇ ਵਾਲੀ।
ਠੀਕ ਹੈ। ਹਾਂਜੀ, ਇਹ ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਗੀਚਾ ਸਿੰਘ, ਸਰਦਾਰ ਪੁੱਤਰ ਕਾਕਾ ਸਿੰਘ ਦਾ।
ਪਿੰਡ ਕਿਹੜਾ ਜੀ ਤੁਹਾਡਾ?
ਸੇਠਾਂ ਵਾਲੇ ਜੀ ਪਿੰਡ।
ਅੱਛਾ, ਆਹ ਜਿਹੜੇ ਪਾਣੀ ਦੇ ਹਾਲਾਤ ਬਣੇ ਹੋਏ, ਕੀ ਪਾਣੀ ਅੱਗੇ ਨਾਲੋਂ ਜ਼ਿਆਦਾ ਵਧਿਆ ਹੈ, ਕੀ ਹੈਗਾ ਸਮਾਚਾਰ ਇੱਥੋਂ?
ਇਹ ਪਾਣੀ ਅੱਜ ਵੱਧ ਗਿਆ 4-4 ਇੰਚ ਜੀ।
ਤੇ ਤੁਹਾਡੀ ਜ਼ਮੀਨ ਹੈਗੀ ਇੱਧਰ ਕੋਈ?
ਜ਼ਮੀਨ ਸਾਡੀ, ਮੇਰੀ 9 ਕਨਾਲ ਹੈ ਜੀ।
ਅੱਛਾ, ਤੇ ਇਹ ਕਿੰਨਾ ਹੋਣਾ ਏਰੀਆ ਜਿਹੜਾ ਹੈ?
ਇਹ ਹੈਗਾ ਤਕਰੀਬਨ 150 ਕਿੱਲਾ ਡੁੱਬਿਆ ਇੱਧਰ।
ਅੱਛਾ, ਤੇ ਪਾਣੀ ਜਿਹੜਾ ਹੋਰ ਕੋਈ ਵਧਣ ਦੀ ਸੰਭਾਵਨਾ ਹੈਗੀ?
ਲੱਗਦਾ ਹੈ, ਵਿੱਚੋਂ ਫੋਨ ਵੀ ਆਈ ਜਾਂਦੇ ਰਿਸ਼ਤੇਦਾਰਾਂ ਦੇ ਵੀ ਪਾਣੀ ਵਧਣ ਵਾਲਾ ਪਿਆ ਹੈ। ਤੇ ਖਬਰਾਂ ਵੀ ਸੁਣੀਦਾ ਵੀ ਡੈਮ ਚੋਂ ਪਾਣੀ ਛੱਡਤਾ ਨੇ।
ਅੱਛਾ, ਕੋਈ ਇੱਥੇ ਹੁਣ ਖਤਰੇ ਵਾਲੀ ਗੱਲ ਤਾਂ ਨਹੀਂ ਹੈਗੀ?
ਹਾਲੇ ਤਾਂ ਕੋਈ ਨਹੀਂ, ਹੁਣ ਵੇਖੋ ਜੇ ਪਾਣੀ ਵਧਦਾ ਤਾਂ ਫਿਰ ਖਤਰੇ ਵਾਲੀ ਗੱਲ ਹੀ ਹੈ, ਵੀ ਨਹਿਰ ਦੇ ਉੱਪਰ ਪਾਣੀ ਲੰਘ ਜਾਏਗਾ।
ਤੇ ਇੱਥੇ ਜਿਹੜਾ ਦਰਿਆ ਨੇੜੇ ਕਿੰਨੀ ਕੁ ਦੂਰ ਹੈ, ਬਾਰਡਰ ਕਿੰਨੀ ਕੁ ਦੂਰ ਹੈ?
ਬਾਰਡਰ ਨੇੜੇ ਹੀ ਆ, ਤਾਰਾਂ ਦਿਸਦੀਆਂ ਪਈਆਂ ਆ, ਇੱਥੋਂ ਹਿਸਾਬ ਨਾਲ 8-10 ਕਿੱਲੇ ਆ, ਉਦੋਂ ਅਗਾਂਹ ਦਰਿਆ ਹੈਗਾ, ਮਤਲਬ 2 ਕਿੱਲੇ।
ਅੱਛਾ, ਤੇ ਇਹ ਜਿਹੜਾ ਹੈਗਾ ਪਾਣੀ, ਇਹ ਹੁਣ ਇੱਥੇ ਹੀ ਰੁਕਿਆ ਹੋਇਆ ਹੈ ਜੇ ਅੱਗੇ ਕਿਤੇ ਮਾਰ ਕਰ ਰਿਹਾ ਕਿਤੇ?
ਪਾਣੀ ਐਂ ਚੱਲਿਆ ਹੈ ਜੱਲੋਕੇ ਚੌਕੀ ਨੂੰ, ਕੋਈ ਇੱਧਰ ਜੰਗਲ ਨੂੰ ਚੱਲਿਆ ਹੈ। ਸਵੇਰੇ ਅਸੀਂ ਗਏ ਇੱਧਰ ਨੂੰ ਵੀ ਤੇ ਇੱਧਰ ਵੀ ਬਹੁਤ ਪਾਣੀ ਚੱਲਿਆ ਹੈ।
ਇਹ ਸਾਨੂੰ ਇਹ ਖਤਰਾ ਪਿਆ ਹਾਲਾ ਵੀ ਅੱਗੋਂ ਘੁੰਮ ਕੇ ਨਾ ਕਿਧਰੇ ਸਾਡੇ ਫਿਰ ਗਾਉਂ ਪਿੰਡ ਨੂੰ ਵੜ ਜਾਏ ਪਾਣੀ।
ਅੱਛਾ, ਤੇ ਕੋਈ ਪ੍ਰਸ਼ਾਸਨ ਨੇ ਆ ਕੇ ਇੱਥੇ ਕੋਈ ਕੀਤੀ ਗੱਲਬਾਤ?
ਹਾਂ, ਆਏ ਨੇ, ਦਈਆ ਸਾਹਿਬ ਆਏ ਸੀ ਪਰਸੋਂ ਚੌਥ।
ਹੂੰ ਹੂੰ
ਤੇ ਕੱਲ ਹੁਣ ਉਹਨਾਂ ਵੀ ਮੱਝਾਂ ਵਾਸਤੇ ਚਾਰਾ, ਫੀਡ ਫੂਡ ਦੇ ਗਏ ਆ।
ਹੂੰ ਹੂੰ
ਤੇ ਉਹਨਾਂ ਦੀ ਬਹੁਤ ਧੰਨਵਾਦ ਕਰਨੇ ਆ ਤੇ ਭਗਵੰਤ ਮਾਨ ਦਾ ਵੀ। ਵੀ ਹੋਰ ਵੀ ਸਾਨੂੰ ਸਹਾਇਤਾ ਦੀ ਜ਼ਰੂਰਤ ਹੈ ਵੀ ਸਾਨੂੰ ਵੀ ਸਾਡੀ, ਕਿਉਂਕਿ ਕਣਕ ਵੀ ਨਹੀਂ ਹੈਗਾ ਬੀਜਣੀ, ਸਾਨੂੰ ਤੇ ਵੀ ਫਿਕਰ ਪਿਆ ਹਾਲਾ ਵੀ ਪਾਣੀ।
ਹੂੰ। ਇੱਥੇ ਕਿੱਡੇ ਕੁ ਜਿਹੜੇ ਆ ਡੁੱਬਿਆ ਹੋਇਆ ਏਰੀਆ, ਕਿੰਨੇ ਕੁ ਲੋਕਾਂ ਦੀ ਜ਼ਮੀਨ ਹੈ, ਕਿਸ ਤਰ੍ਹਾਂ ਹੈ ਵੀ ਜਾਣੇ?
ਇੱਥੇ ਘੱਟੋ ਘੱਟ ਮੰਨ ਲਓ 40-50 ਘਰ ਹੈਗੇ ਆ ਜੀ। ਜੇ ਕਿਸੇ ਦੇ ਕਿੱਲਾ, ਕਿਸੇ ਦੇ 2 ਕਿੱਲੇ ਹੈ, ਕਿਸੇ ਦੇ 3 ਕਿੱਲੇ ਆ।
ਅੱਛਾ, ਛੋਟੇ ਕਿਸਾਨ ਹੀ ਹੈ ਸਾਰੇ?
ਹਾਂਜੀ, ਛੋਟੇ ਕਿਸਾਨ ਆ ਜੀ।
ਠੀਕ ਹੈ।
ਹੂੰ।